ਮੁੰਡੇ ਦੀ ਡੈਥ ਹੋਈ ਹੈ ਜੀ, ਕੀ ਨਾਮ ਹੈ ਇਹਦਾ?
ਨਾਮ ਜਸਵੀਰ ਸਿੰਘ ਆ ਜੀ।
ਕਿਵੇਂ ਹੋਈ ਹੈ ਡੈਥ?
ਡੈਥ ਕਰੰਟ ਲੱਗਣ ਨਾਲ ਹੋ ਗਈ ਜੀ।
ਕਿੱਥੇ ਕੰਮ ਕਰਦਾ, ਕਿਹੜੇ ਪਿੰਡ?
ਸੀਟਾਂ ਵਾਲੇ ਭੱਠੇ ਤੇ ਮਿੱਟੀ ਪਾਉਂਦੇ ਤੇ ਜੀ।
ਅੱਛਾ।
ਉੱਥੇ ਤਾਰਾਂ ਲਾਈਨ ਨੀਵੀਂ ਤੀ, ਉਹਦੇ ਨਾਲ ਟੱਚ ਹੋ ਗਿਆ ਜੀ।
ਹੂੰ। ਇਹ ਕਿਵੇਂ ਇੰਨੀ ਉੱਚੀ ਕਿਵੇਂ ਪਹੁੰਚ ਗਿਆ?
ਉਹ ਢੇਰ ਲਾ ਲਾ ਰਹੇ ਤੇ ਮਿੱਟੀ ਦਾ ਜੀ, ਉਹ ਬਸ ਉਚਾਈ ਹੋ ਗਈ, ਲਾਈਨ ਨੀਵੀਂ ਹੋ ਗਈ ਜੀ।
ਅੱਛਾ। ਨਹੀਂ, ਇਹ ਜੇਸੀਬੀ ਤੇ ਕੰਮ ਕਰਦੀ ਹੈ, ਟਰੈਕਟਰ ਟਰਾਲੀ ਤੇ?
ਨਹੀਂ ਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਅੱਛਾ ਅੱਛਾ, ਟਰੈਕਟਰ ਉੱਪਰੋਂ ਟੱਚ ਹੋ ਗਿਆ ਤਾਰਾਂ ਨੂੰ।
ਨਹੀਂ ਜੀ, ਟਰੈਕਟਰ ਨਹੀਂ ਹੋਇਆ, ਟਰੈਕਟਰ ਤਾਂ ਖੜਾ ਸੀਗਾ ਜੀ, ਇਹੀ ਖੜਾ ਸੀਗਾ ਜੀ, ਚਾਹ ਪੀ ਰਿਹਾ ਸੀ ਖੜਾ, ਉਹ ਕਿਤੇ ਲਾਈਨ ਲਵੇ ਤੀ, ਮਾੜਾ ਮੋਟਾ ਟੱਚ ਹੋ ਗਿਆ ਜੀ, ਤਾਰਾਂ ਨੇੜੇ ਸੀਗੀਆਂ ਨਾ ਨੀਵੇਂ।
ਅੱਛਾ। ਅੱਛਾ। ਉਮਰ ਕਿੰਨੀ ਕੁ ਹੈ ਇਹਦੀ?
ਇਹਦੀ ਉਮਰ ਹੋਊਗੀ ਜੀ ਬਾਈ ਤੇਈ ਕੁ ਸਾਲ ਦਾ ਜੀ।
ਫਿਰ ਹੈ ਇੱਥੇ ਦਾ ਹੀ ਹੈ, ਪਿੰਡ ਦਾ ਹੀ?
ਪਿੰਡ ਕੋਟ ਕਲਾਂ ਦੇ, ਹਾਂਜੀ।
ਅੱਛਾ, ਨਹੀਂ ਪ੍ਰਵਾਸੀ ਨਹੀਂ ਹੈਗਾ, ਆਪਣੇ ਉਰੇ ਦਾ ਹੀ ਆ।
ਹਾਂਜੀ ਹਾਂ।
ਅੱਛਾ ਜੀ।
ਇਕੱਲੇ ਹੀ ਭਰਾ ਤੀ ਜੀ।
ਅੱਛਾ।
ਹਮ।
ਤੇ ਕੋਈ ਭੈਣ ਭਰਾ ਨਹੀਂ ਹੈਗਾ?
ਅਮ ਦੋ ਭੈਣਾਂ ਨੇ ਜੀ ਬਸ, ਇਕੱਲੇ ਹੀ ਭਰਾ ਸੀਗਾ ਜੀ।
ਅੱਛਾ, ਪੇਰੈਂਟਸ ਦੇ ਮਾਤਾ ਪਿਤਾ ਆਏ ਨੇ?
ਹੈਗੇ ਨੇ ਜੀ।
ਅੱਛਾ, ਉਹ ਹੁਣ ਆਏ ਨੇ ਨਾਲ?
ਹੂੰ। ਬਸ ਸਾਰੇ ਨੇ ਜੀ, ਉਹਨਾਂ ਨੂੰ ਲੇਟ ਹੀ ਦੱਸਿਆ ਸੀਗਾ।
ਲੱਗ ਗਿਆ ਉਹਨਾਂ ਨੂੰ ਪਤਾ?
ਹਾਂਜੀ, ਪਤਾ ਲੱਗ ਗਿਆ ਜੀ।
ਕਿਹਦਾ ਭੱਠਾ, ਕਿਹਦਾ ਮਾਲਕ ਕੌਣ ਹੈ?
ਮਾਲਕ ਦਾ ਨਾਮ ਤਾਂ ਪਤਾ ਨਹੀਂ ਜੀ, ਸੀਟਾਂ ਵਾਲੇ ਆ ਜੀ ਭੱਠਾ ਤਾਂ, ਸੀਟਾਂ ਵਾਲੇ, ਹਾਂਜੀ।
ਅੱਛਾ। ਤੇ ਲੇਬਰ ਹੀ ਕਰਦਾ ਸੀ ਉੱਥੇ?
ਹਾਂਜੀ, ਟਰੈਕਟਰ ਚਲਾਉਂਦਾ ਸੀਗਾ ਜੀ।
ਹੈ ਸੀਰਾ ਨਾਮ ਦਾ ਕੀ ਤੁਹਾਡੇ ਕੋਲ ਡੈਡ ਹੀ ਆਇਆ, ਕੀ ਕਰ?
ਹਾਂਜੀ ਸਰ, ਆਪਣਾ ਬਰੋਡ ਡੈਡ ਹੀ ਲੱਗ ਰਿਹਾ ਸੀਗਾ। ਫਿਰ ਆਪਾਂ ਕਨਫਰਮੇਸ਼ਨ ਵਾਸਤੇ ਨਾ ਪਲਸ ਵਗੈਰਾ ਚੈੱਕ ਕਰ ਲਈ, ਈ ਸੀ ਜੀ ਕੱਢ ਲਈ, ਬਿਲਕੁਲ ਫਲੈਟ ਆਈ ਹੈ ਨਾ, ਏਸਿਸਟੋਲ ਸੀਗਾ ਪੂਰਾ ਹੀ ਤਾਂ।
ਤੇ ਕਾਰਨ ਕੀ ਹੈ ਡੈਡ ਹੋਣ ਦਾ?
ਕਾਰਨ ਸਾਫ਼ ਦਿਖ ਰਿਹਾ ਸੀਗਾ ਜੀ, ਇਲੈਕਟ੍ਰਿਕ ਸ਼ੌਕ ਸੀਗਾ ਜੀ, ਹਾਈ ਵੋਲਟੇਜ ਤਾਰ ਦੇ ਨਾਲ ਲੱਗਿਆ ਹੋਇਆ ਨਾ, ਤਾਂ ਕਾਫੀ ਜ਼ਿਆਦਾ ਸ਼ੌਕ ਸੀਗਾ ਤਾਂ।
ਤੇ ਇਤਲਾਹ ਤੁਸੀਂ ਭੇਜਤੀ ਸਿਵਲ ਹਸਪਤਾਲ?
ਹਾਂਜੀ ਹਾਂਜੀ, ਉਹ ਆਪਾਂ ਜੋ ਵੀ ਹੈ ਨਾ ਮੈਡੀਕਲ ਲੀਗਲ ਪ੍ਰੋਸੈਸ ਹੈ, ਉਹ ਪੂਰਾ ਕਰਤਾ ਜੀ।
ਤੇ ਡੈਡ ਬੋਡੀ?
ਅਤੇ ਉਹ ਸ਼ਿਫਟ ਕਰਤੇ ਜੀ ਮੋਰਚਰੀ 'ਚ ਆਪਾਂ। ਪੇਸ਼ੈਂਟ ਨਾਲ ਦੀ ਨਾਲ ਹੀ ਹੈ ਨਾ।
ਪੂਰਾ ਨਾਮ ਕੀ ਹੈ ਜੀ ਪੇਸ਼ੈਂਟ ਦਾ, ਏਜ ਕਿੰਨੀ ਕੁ ਹੈ?
ਪੇਸ਼ੈਂਟ ਦੇ ਨਾਲ ਕੋਈ ਨੋਨ ਪੇਸ਼ ਨੋਨ ਨਹੀਂ ਸੀਗਾ ਕੋਈ ਉਹਦਾ, ਤਾਂ ਜਿਹੜੇ ਅਨਨੋਨ ਜਿਹੇ ਬੰਦੇ ਸੀ ਉਹਨਾਂ ਨੇ ਸ਼ੀਰਾ ਦੱਸਿਆ ਜੀ ਉਹਦਾ ਨਾਮ।